ਕਿ ਪੜੀ ਪੈਰ ਪਿਸਲ ਗਿਆ ਤੇ ਦੇਖੋ ਥੱਲੇ ਸਭ ਤੱਕ ਬੋਨੋ ਕਿ ਮਰ ਗਿਆ ਹੋ ਗਿਆ ਵੀ ਤਾਂ ਹੋ ਗਿਆ ਕੋਈ ਕਰਵਾ ਨਹੀਂ ਇਹ ਨਦੀ ਦੇ ਆਰਮੀ ਚ ਹੋ ਰਹੀ ਹੈ ਉਹਨਾਂ ਨਾਲ ਗੱਲਬਾਤ ਹੋ ਰਹੀ ਹੈ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜੀ ਡੱਡ ਮੋਢੀ ਹੈ ਅੱਜ ਸ਼ਾਮ ਨੂੰ ਤੁਹਾਡੇ ਕੋਲ ਲਿਆਵਾਂਗੇ ਪਰ ਪਰਿਵਾਰ ਨੇ ਕੀਆ ਵੀ ਮਤਲਬ ਰਾਤ ਨਾਲਿਓ ਵੀ ਕਿਉਂਕਿ ਸੰਸਕਾਰ ਜਿਹੜਾ ਉਹ ਕੱਲ ਹੋਣਾ ਸੀ ਕੀ ਨਾ ਹੈ ਤੁਹਾਡਾ ਨਰਿੰਦਰ ਸਿੰਘ ਦੇ بیٹے ਦੀ ਜਨਤ ਹੋਈ ਆ ਉਹ ਦਿਨ ਉਹਦੀ ਤੁਹਾਡੇ ਕੀ ਲੱਗਦਾ ਮੇਰਾ ਬੇਟਾ ਹੀ ਤੇ ਕੀ ਹੁੰਦਾ ਹੈ ਜਾਂ ਕਿਸ ਤਰ੍ਹਾਂ ਪਤਾ ਲੱਗਦਾ ਸੂਚਨਾ ਕਿਸ ਤਰ੍ਹਾਂ ਮਿਲਦੀ ਹਾਂ ਤਾਂ ਫੋਨ ਹੀ ਆਇਆ ਸਾਨੂੰ ਕੋਈ ਹੋਰ ਪਤਾ ਨਹੀਂ ਲੱਗਦਾ ਜਨਰਲ ਦੇ ਵਿੱਚ ਹਾਂ ਕੀ ਦੱਸਿਆ ਜਾਂਦਾ ਉਹਨਾਂ ਨੂੰ ਉਹਨਾਂ ਕੇ ਪੜੀ ਪੈਰ ਪਿਸਲ ਗਿਆ ਦੇ ਦੇ ਪਿਆ ਥੱਲੇ ਦੱਬ ਉਹਨਾਂ ਕੇ ਮਰ ਗਿਆ ਹੋ ਗਿਆ ਪੀਦਾਂ ਹੋ ਗਿਆ ਕੋਈ ਕਰਵਾ ਨਹੀਂ ਕਿੰਨਾ ਚਿਰ ਹੋਇਆ ਸੀ ਭਰਤੀ ਹੋਇਆ ਨੂੰ 6 ਕੋ ਸਾਲ 6 ਵਾ ਸਾਲ ਚੱਲਨ ਦੇ 5 ਸਾਲ ਹੋ ਗਏ ਤੇ ਕਿੰਨੀ ਉਮਰ ਕਿੰਨੀ ਸੀ 24 ਸਾਲ ਦੇ ਵਿਆਹਿਆ ਸੀ ਜੇ ਨਹੀਂ ਤਾਂ ਕਿਸ ਤਰ੍ਹਾਂ ਹੁਣ ਪਤਾ ਲੱਗਦਾ ਕੋਈ ਗੜ ਰਾਬਤਾ ਹੋਇਆ ਜਿਹੜਾ ਉਹਦੀ ਜੁੰਟ ਦੇ ਨਾਲ ਹਾਂਜੀ ਹੁਆ ਹੁਣ ਠੀਕ ਹੈ ਕਹਿੰਦੇ ਰਾਤ ਨੂੰ 9-10 ਵਜੇ ਨਾਲ ਆਏਗਾ ਗੱਤਕ ਮ੍ਰਿਤਕ ਤੇ ਪਛਾਣ ਦੀ ਗੱਲ ਹੋਈ ਸੀ ਅਸੀਂ ਤੇ ਮਤਲਬ ਉਹ ਕਹਿੰਦੇ ਰਾਤ ਕਹਿੰਦੇ ਇਹਦਾ 10 ਵਜੇ ਆਏਗੇ ਤੇ ਫਿਰ ਕਹਿੰਦੇ ਜੇ ਤੁਸੀਂ ਕਹੋ ਸਵੇਰੇ ਮਤਲਬ ਲਿਆਵਾਂਗੇ ਉਸ ਵਲ ਕੀ ਮੰਗ ਕਰੋਗੇ ਸਰਕਾਰ ਤੋਂ ਤਾਂ ਹੀ ਮੰਗ ਕੀ ਕਰੀਏ ਦੱਸੋਾਨੂੰ ਵੀ ਪਤਾ ਨਹੀਂ ਮਨ ਤੋਂ ਟੁੱਟ ਰਿਹਾ ਲੱਗ ਰਿਹਾ ਕਬੜੀ ਮੰਦ ਭਾਗੀ ਘਟਨਾ ਵਾਪਰੀ ਆ 24 ਸਾਲਾਂ ਦਾ ਨੌਜਵਾਨ ਦੇਸ਼ ਦੀ ਰਾਖੀ ਕਰਦਿਆ ਕਰਦਿਆ ਚਲਾ ਗਿਆ ਕੀ ਕਰਾਂ ਦੇਖੋ ਕੋਈ ਲਫ਼ਜ਼ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਇਹ ਗੱਲ ਕਹਿ ਸਕੀਏ ਬਹੁਤ ਇਸ ਪਰਿਵਾਰ ਨਾਲ ਅਨਹੂਣੀ ਹੋਈ ਹੈ ਬਹੁਤ ਵਧੀਆ ਲੜਕਾ ਸੀਗਾ ਤਕਰੀਬਨ 6 ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ ਉੱਥੇ ਦੇਸ਼ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ ਅਚਨਚੇਤ ਕੱਲ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ ਤੇ ਚੱਲ ਰੇ ਸੀਗੇ ਹੋਰ ਵੀ ਸਾਥੀ ਸੀਗੇ ਨਾਲ ਤੇ ਉਹਦਾ ਪੈਰ ਫਿਸਲ ਕਰਨ ਉਹ ਡੂੰਗੀ ਖਾਈ 'ਚ ਮਤਲਬ ਗੱਲ ਕਰਕੇ ਡਿੱਗ ਗਿਆ ਤੇ ਜਿਸ ਕਾਰਨ ਉਹਦੀ ਜਿਹੜੀ ਡੈਥ ਹੋ ਗਈ ਉਹਨੂੰ رابطہ ਹੋਇਆ ਤੁਹਾਡੇ ਕੋਲ ਹਾਂ رابطہ तकरीबन ਸਾਰੇ ਮੁੰਡੇ ਜਿਹਨਾਂ ਦੇ ਜਿਹੜੇ ਆਰਮੀ 'ਚ ਹੋਰ ਵੀ ਐ ਉਹਨਾਂ ਨਾਲ ਗੱਲਬਾਤ ਹੋ ਰਹੀ ਐ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜੀ ਡੱਡ ਬੋਡੀ ਹੈ ਅੱਜ ਸ਼ਾਮ ਨੂੰ ਤੁਹਾਡੇ ਕੋਲ ਲੈ ਆਵਾਂਗੇ ਪਰ ਪਰਿਵਾਰ ਨੇ ਇਹ ਕਿਹਾ ਵੀ ਮਤਲਬ ਰਾਤ ਨਾ ਲਿਓ ਕਿਉਂਕਿ ਸੰਸਕਾਰ ਜਿਹੜਾ ਉਹ ਕੱਲ ਹੋਣਾ ਤੇ ਤੁਸੀਂ ਕੱਲ ਜਿਹੜੀ ਸਵੇਰੇ ਮਤਲ ਗੱਲ ਕਿ ਨਾ ਸਾਨੂੰ ਜਿਹੜੀ ਹੈ ਡੈੱਡ ਬੋਡੀ ਜਿਹੜੀ ਉਹ ਤੁਹਾਪਿਆਂ ਨੂੰ ਦਿੱਤੀ ਜਾਵੇ ਪਰਿਵਾਰ ਦੇ ਵਿੱਚ ਕੋਲ ਕੋਣ ਆਇਆ ਇਹਨਾਂ ਦੇ ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਸਰਦਾਰ ਨਿਰਿੰਦਰ ਸਿੰਘ ਜੀ ਇਹਨਾਂ ਦਾ ਇੱਕ ਛੋਟਾ ਬੇਟਾ ਆਪਣਾ ਹਰਪ੍ਰੀਤ ਸਿੰਘ ਜੀ ਉਹ ਜੋ ਤੇ ਇਹਨਾਂ ਦੀ ਮਾਤਾ ਗੁਰਪ੍ਰੀਤ ਸਿੰਘ ਦੀ ਜਿਹੜੀ ਹੈ ਉਹ ਮਤਲ ਗੱਲ ਕਿ ਨਾ ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ ਉਹ ਦੋ ਲੜਕੇ ਇਹਨਾਂ ਦੇ ਆਰਮੀ ਚ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਉਹ ਆਨ ਡਿਊਟੀ ਮਤਲਬ ਸੇਵਾ ਨਿਭਾ ਰਹੇ ਆ ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਉਹ ਰਿਟਾਇਰਮੈਂਟ ਉਹ ਵੀ ਆਰਮੀ ਚ ਆਏ ਆ ਜੀ ਤੇ ਉਹ ਲਾਸ ਵਾਰ ਕੀ ਬੇਨਤੀ ਕਰੋਗੇ ਸਰਕਾਰ ਨੂੰ ਕੋਈ ਮੈਂ ਸਰਕਾਰ ਕੋਲ ਬੇਨਤੀ ਇਹ ਹੀ ਕਰੂੰਗਾ ਇਸ ਪਰਿਵਾਰ ਦੀ ਜੋ ਵੀ مالی ਮਦਦ ਹੈ ਉਹ ਕੀਤੀ ਜਾਵੇ ਜੀ ਤੇ ਇਹਨਾਂ ਦਾ ਜਿਹੜਾ ਛੋਟਾ ਲੜਕਾ ਮੈਂ ਮਤਲਬ ਗੱਲ ਕਿ ਨਾ ਇਹ ਗੱਲ ਕਹੂੰਗਾ ਉਹਨੂੰ ਮਤਲਬ ਗੱਲ ਕਿ ਨ ਮੌਕਾ ਦਿੱਤਾ ਜਾਵੇ ਕਿ ਉਹ ਸਾਡੇ ਮਤਲਬ ਬੇਟੇ ਦੀ ਜਗਾ ਇਹ ਆਪਣੀ ਜਿਹੜੀ ਮਤਲ ਗੱਲ ਕਿ ਉਹਤੇ ਡਿਊਟੀ ਜਿਹੜੀ ਹੈ ਨਾ ਉਹ ਕਰੇ ਇਹ ਮੇਰੀ ਰਿਕੁਐਸਟ ਹੈ ਆਰਮੀ ਨੂੰ ਵੀ ਤੇ ਆਪਣੀ ਪੰਜਾਬ ਸਰਕਾਰ ਨੂੰ ਪਹੁੰਚੋ